ਇਹ ਸੰਗਤ ਦੀਆਂ ਭਾਵਨਾਵਾਂ ਸੀ ਤੇ ਮੇਰਾ ਜਿਹੜਾ ਫੀਲਡ ਹੈ ਉਹ ਵੀ ਧਾਰਮਿਕ ਖੇਤਰ ਹੈ। ਸੋ ਮੈਂ ਜੋ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਮੈਂ ਕੋਸ਼ਿਸ਼ ਕਰਾਂਗੀ ਗੁਰੂ ਸਾਹਿਬ ਆਪ ਕਿਰਪਾ ਕਰਕੇ ਉਹਦੀ ਪੂਰੀ ਕਰਵਾ ਲੈਣ।
ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ ਗਠਿਤ ਸ਼੍ਰੋਮਣੀ ਅਕਾਲੀ ਦਲ ਦਾ ਸਰਬਸੰਮਤੀ ਤੇ ਬਿਨਾਂ ਕਿਸੇ ਵਿਰੋਧ ਦੇ ਪ੍ਰਧਾਨ ਐਲਾਨ ਦਿੱਤਾ ਗਿਆ ਹੈ। ਇਸ ਦਾ ਐਲਾਨ ਨਿਗਰਾਨ ਬਣਾਏ ਸੰਤਾ ਸਿੰਘ ਉਮੈਦਪੁਰੀ ਵੱਲੋਂ ਕੀਤਾ ਗਿਆ ਹੈ। ਇਸ ਦੇ ਨਾਲ ਹੀ ਬੀਬੀ ਸਤਵੰਤ ਕੌਰ ਨੂੰ ਪੰਥਕ ਕੌਂਸਲ ਦੀ ਚੇਅਰਪਰਸਨ ਚੁਣਿਆ ਗਿਆ ਹੈ। ਅਕਾਲੀ ਦਲ ਦੇ ਪ੍ਰਧਾਨ ਵਜੋਂ ਗਿਆਨੀ ਹਰਪ੍ਰੀਤ ਸਿੰਘ ਦੇ ਨਾਂ ਦੀ ਤਜਵੀਜ਼ ਬਾਬਾ ਸਰਬਜੋਤ ਸਿੰਘ ਬੇਦੀ ਨੇ ਰੱਖੀ, ਜਦੋਂ ਕਿ ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਨੇ ਇਸ ਦੀ ਤਾਇਦ ਕੀਤੀ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਭਰਤੀ ਕਮੇਟੀ ਵੱਲੋਂ ਅੱਜ ਇੱਥੇ ਡੈਲੀਗੇਟ ਇਜਲਾਸ ਦੌਰਾਨ ਪੰਥਕ ਕੌਂਸਲ ਬਣਾਈ ਗਈ ਹੈ ਅਤੇ ਬੀਬੀ ਸਤਵੰਤ ਕੌਰ ਨੂੰ ਉਸ ਦਾ ਚੇਅਰਪਰਸਨ ਨਿਯੁਕਤ ਕੀਤਾ ਗਿਆ ਹੈ। ਡੈਲੀਗੇਟ ਇਜਲਾਸ ਲਈ ਅਬਜ਼ਰਵਰ ਨਿਯੁਕਤ ਕੀਤੇ ਗਏ ਪੰਜ ਮੈਂਬਰੀ ਕਮੇਟੀ ਵਿੱਚ ਸ਼ਾਮਿਲ ਸੰਤਾ ਸਿੰਘ ਉਮੈਦਪੁਰੀ ਨੇ ਨਵੀਂ ਨਿਯੁਕਤੀ ਦਾ ਐਲਾਨ ਕੀਤਾ ਹੈ। ਡੈਲੀਗੇਟ ਇਜਲਾਸ ਵੱਲੋਂ ਸਰਕਾਰ ਕੋਲੋਂ ਮੰਗ ਕੀਤੀ ਗਈ ਹੈ ਕਿ ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਵਾਪਸ ਕੀਤੇ ਜਾਣ, ਪੰਜਾਬ ਦੇ ਦਰਿਆਈ ਪਾਣੀਆਂ ਦਾ ਮਸਲਾ ਰਿਪੇਰੀਅਨ ਕਾਨੂੰਨ ਮੁਤਾਬਕ ਹੱਲ ਕੀਤਾ ਜਾਵੇ। ਪੰਜਾਬ ਦੀ ਵਿਗੜ ਰਹੀ ਅਮਨ ਕਾਨੂੰਨ ਦੀ ਸਥਿਤੀ ਤੇ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ ਹੈ। ਲੈਂਡ ਪੂਲਿੰਗ ਨੀਤੀ ਦੀ ਸਖਤ ਵਿਰੋਧਤਾ ਕਰਦਿਆਂ ਹੋਇਆਂ ਇਸ ਨੂੰ ਰੱਦ ਕਰਨ ਦੀ ਮੰਗ ਕੀਤੀ ਗਈ ਹੈ। ਪੰਜਾਬ ਤੋਂ ਬਾਹਰੀ ਲੋਕਾਂ ਨੂੰ ਪੰਜਾਬ ਵਿੱਚ ਨੌਕਰੀ, ਜਾਇਦਾਦ ਖਰੀਦਣ ਅਤੇ ਵੋਟ ਦੇ ਅਧਿਕਾਰ ਤੇ ਪੂਰਨ ਪਾਬੰਦੀ ਲਗਾਉਣ ਦੀ ਵੀ ਮੰਗ ਕੀਤੀ ਗਈ ਹੈ। ਪੰਜਾਬ ਪੰਜਾਬੀਆਂ ਦਾ ਸੂਬਾ ਹੈ ਤੇ ਪੰਜਾਬੀ ਆਪਣੀ ਬੋਲੀ ਅਤੇ ਲਿਖੀ ਤੇ ਬਹੁਤ ਮਾਣ ਕਰਦੇ ਹਨ, ਪਰ ਅਫਸੋਸ ਦੀ ਗੱਲ ਹੈ ਕਿ ਆਜ਼ਾਦੀ ਦੇ ਪਚੱਤਰ ਸਾਲ ਪੂਰੇ ਹੋਣ ਤੋਂ ਬਾਅਦ ਵੀ ਹਾਲੇ ਤੱਕ ਪੰਜਾਬੀ ਬੋਲੀ ਨੂੰ ਬਣਦਾ ਮਾਨ ਸਨਮਾਨ ਨਹੀਂ ਮਿਲਿਆ। ਸਰਕਾਰੀ ਦਫ਼ਤਰਾਂ ਵਿੱਚ ਹਾਲੇ ਤੱਕ ਪੰਜਾਬੀ ਨੂੰ ਛੱਡ ਕੇ ਅੰਗਰੇਜ਼ੀ ਜਾਂ ਹਿੰਦੀ ਵਿੱਚ ਕੰਮ ਕੀਤੇ ਜਾਂਦੇ ਹਨ। ਪੰਜਾਬ ਦੇ ਦੂਸ਼ਿਤ ਹੋ ਰਹੇ ਪਾਣੀਆਂ ਦੀ ਸਾਂਭ ਸੰਭਾਲ ਨਾ ਹੋਣ ਕਾਰਨ ਪੰਜਾਬ ਦਾ ਵਾਤਾਵਰਨ ਵਿਗੜ ਰਿਹਾ ਹੈ। ਇਹਨਾਂ ਅਹਿਮ ਮਸਲਿਆਂ ਤੇ ਮਾਹਰਾਂ ਦੀ ਰਾਏ ਤੇ ਸਿਫਾਰਸ਼ਾਂ ਲੈਣ ਉਪਰੰਤ ਪੰਜਾਬ ਦੇ ਵਾਤਾਵਰਣ ਨੂੰ ਬਚਾਉਣ ਲਈ ਹਰ ਠੋਸ ਕਦਮ ਚੁੱਕੇ ਜਾਣਗੇ। ਭਾਰਤੀ ਸੰਵਿਧਾਨ ਨੂੰ ਫੈਡਰਲ ਰੂਪ ਦੇਣ ਦੀ ਮੰਗ ਅਤੇ ਰਾਜਾਂ ਨੂੰ ਵਧੇਰੇ ਅਧਿਕਾਰ ਦੇਣ ਦੀ ਮੰਗ, ਦੇਸ਼ ਦੀ ਤਰੱਕੀ ਵਾਸਤੇ ਵਪਾਰ ਲਈ ਅਟਾਰੀ ਸਰਹੱਦ, ਹੁਸੈਨੀਵਾਲਾ ਸਰਹੱਦ ਖੋਲ੍ਹਣ ਦੀ ਮੰਗ ਆਦਿ ਸ਼ਾਮਿਲ ਹਨ।
ਪੰਥਕ ਕੌਂਸਲ ਬਣਾਈ ਗਈ ਪੰਥਕ ਏਕਤਾ ਦੇ ਤਾਲਮੇਲ ਲਈ, ਔਰ ਇਹ ਪੰਥਕ ਏਕਤਾ ਦਾ ਤਾਲਮੇਲ ਪੰਥਕ ਸਫਾਂ ਵਿੱਚ ਰਹਿ ਕੇ ਪੰਥ ਦੇ ਪ੍ਰਚਾਰ ਪ੍ਰਸਾਰ ਲਈ ਹੈ। ਉਹਦੇ ਲਈ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਮੈਂ ਕਿਸੇ ਵੀ ਅਹੁਦੇ ਦੀ ਦੌੜ ਵਿੱਚ ਮੇਰੀ ਕੋਈ ਇੱਛਾ ਨਹੀਂ ਸੀ, ਨਾ ਹੀ ਮੈਂ ਇਸ ਦੀ ਪੂਰਤੀ ਵਾਸਤੇ ਕਦੇ ਕੋਈ ਸਟੇਟਮੈਂਟ, ਕੋਈ ਬਿਆਨ, ਕੋਈ ਪ੍ਰੋਜੈਕਸ਼ਨ ਕੀਤੀ ਹੈ। ਇਹ ਸੰਗਤ ਦੀਆਂ ਭਾਵਨਾਵਾਂ ਸੀ ਤੇ ਮੇਰਾ ਜਿਹੜਾ ਫੀਲਡ ਹੈ ਉਹ ਵੀ ਧਾਰਮਿਕ ਖੇਤਰ ਹੈ। ਸੋ ਮੈਂ ਜੋ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਮੈਂ ਕੋਸ਼ਿਸ਼ ਕਰਾਂਗੀ ਗੁਰੂ ਸਾਹਿਬ ਆਪ ਕਿਰਪਾ ਕਰਕੇ ਉਹਦੀ ਪੂਰੀ ਕਰਵਾ ਲੈਣ। ਔਰ ਹੁਕਮਨਾਮੇ ਦੀ ਭਾਵਨਾ ਵੀ ਇਹੀ ਸੀ ਪੰਥਕ ਏਕਤਾ ਦੀ।
ਧਾਰ ਪ੍ਰਧਾਨ ਦੀ ਅ, ਜੇ ਦੌੜ ਦੇ ਵਿੱਚ ਗੱਲ ਕਰੀਏ ਤੇ ਤੁਹਾਡਾ ਇੱਕ ਵੱਡਾ ਨਾਮ ਆਉਂਦਾ ਸੀ ਅੱਗੇ।
ਨਹੀਂ, ਤੁਹਾਡੇ ਵੱਲੋਂ ਹੀ ਆਉਂਦਾ ਸੀ, ਮੀਡੀਆ ਵੱਲੋਂ, ਮੇਰੇ ਵੱਲੋਂ ਕਦੇ ਕੋਈ ਸਟੇਟਮੈਂਟ ਨਹੀਂ ਸੀ।
ਨਹੀਂ, ਬੇਸ਼ੱਕ ਚਰਚਾਵਾਂ ਦੇ ਵਿੱਚ ਸੀ ਨਾਮ, ਇਹ ਚਰਚਾਵਾਂ ਦੇ ਵਿੱਚ ਸੀ।
ਬਹੁਤ ਚਰਚਾ ਤੁਸੀਂ ਕੀਤੀ ਹੈ, ਬਹੁਤ ਕੀਤੀ ਹੈ ਤੁਸੀਂ, ਪਰ ਮੇਰੇ ਵੱਲੋਂ ਇਸ ਤਰ੍ਹਾਂ ਦਾ
ਹਾਂਜੀ ਹਾਂਜੀ। ਲਗਾਤਾਰ ਜੇ ਆਪਾਂ ਗੱਲ ਕਰੀਏ, ਕੁਝ ਦਿਨ ਦਾ ਸਫ਼ਰ ਸੀ ਜਿਹੜਾ ਲੰਘਿਆ ਆਇਆ ਇਸ ਟਾਈਮ ਦੇ ਉੱਤੇ, ਕਿਵੇਂ ਵੇਖਦੇ ਹੋ ਕਿ ਵੱਡੀ ਜ਼ਿੰਮੇਵਾਰੀ ਅੱਜ ਭੁਗਤ ਚੁੱਕੀ ਹੈ?
ਗੁਰੂ ਸਾਹਿਬ ਨੇ ਕੀਤਾ ਕਿਰਪਾ ਕੀਤੀ ਹੈ ਕਿ ਭਾਉ ਭਾਵਨੀ ਵਿੱਚ ਰੱਖ ਕੇ ਸਾਡੇ ਭਰਤੀ ਕਮੇਟੀ ਤੋਂ ਆਪਣਾ ਜਿਹੜਾ ਕਾਰਜ ਹੈ, ਗੁਰੂ ਸਾਹਿਬ ਜੀ ਨੇ ਇੱਕ ਉਹਦਾ ਪਾਠ ਪੂਰਾ ਕਰਾ ਲਿਆ। ਦੂਸਰਾ ਪਾਠ ਜੋ ਪੰਥਕ ਏਕਤਾ ਦਾ, ਉਹਦੇ ਲਈ ਹਜੇ ਅਸੀਂ ਯਤਨ ਜਿਹੜੇ ਸ਼ੁਰੂ ਕਰਨੇ ਆ, ਅਸੀਂ ਸ਼ੁਰੂ ਕਰਦੇ ਰਵਾਂਗੇ। ਕੀਤੇ ਵੀ ਨੇ ਕੁਛ, ਧਿਰਾਂ ਦੇ ਨਾਲ ਤਾਲਮੇਲ ਕੀਤਾ ਪਿਛਲੇ ਦਿਨੀ।
ਹਰ ਜਥੇਬੰਦੀ, ਹਰ ਮਤਲਬ ਕਿ ਸਿਆਸਤ ਦੀ ਜਿਹੜੇ ਹੈ।
ਹਰ ਕੋਲੇ ਜਾਵਾਂਗੇ, ਹੱਥ ਜੋੜਾਂਗੇ ਪੰਥ ਦੀ ਏਕਤਾ ਲਈ, ਪੰਥ ਦੀ ਭਰੋਸੇਯੋਗਤਾ ਦੀ ਬਹਾਲੀ ਲਈ। ਇੱਕ ਸਾਂਝਾ ਪਲੇਟਫਾਰਮ ਇਸ ਤਰ੍ਹਾਂ ਦਾ ਹੋਵੇ ਜਿੱਥੇ ਕਦੇ ਪੰਥ ਜੁੜ ਕੇ ਬੈਠ ਸਕੇ। ਗੁਰੂ ਸਾਹਿਬ ਕਿਰਪਾ ਕਰਦੇ।